ਕੱਲ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਪ੍ਰਧਾਨ harjinder singh dhami ਨੇ, ਉਹਨਾਂ ਨੇ ਤੁਹਾਡੇ ਸੰਬੰਧ ਵਿੱਚ ਬੜੀ ਮੰਦੀ ਸ਼ਬਦਾਵਲੀ ਜਿਹੜੀ ਵਰਤੀ ਹੈ, ਉਹਦੇ ਸੰਬੰਧੀ ਤੁਹਾਡਾ ਫਸਟ ਰਿਐਕਸ਼ਨ ਕੀ ਹੈ?
ਦੇਖੋ ਜੀ, ਮੈਂ ਤੇ ਇੱਕੋ ਹੀ ਗੱਲ ਕਹਿਣਾ ਚਾਹੁੰਦੀ ਹਾਂ ਕਿ ਇਹਨੂੰ ਤੇ ਇੰਨੀ ਈਰਖਾ ਢਿੱਡ 'ਚ ਭਰੀ ਹੋਈ ਹੈ ਕਿ ਨਾਂ ਸੁਣਨ ਤੋਂ ਹੀ ਭੜਕ ਗਿਆ ਇਹਨੇ ਕੋਈ ਉੱਥੋਂ ਦਾ ਕਦਰਾਂ ਕੀਮਤਾਂ ਹੀ ਨਹੀਂ ਰੱਖੀਆਂ, ਸ਼੍ਰੋਮਣੀ ਕਮੇਟੀ ਤੇ ਕੋਈ ਮਰਿਆਦਾ ਹੀ ਨਹੀਂ ਰੱਖੀ।
ਜੀ।
ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਮਰਿਆਦਾ ਕੀ ਹੋਣੀ ਚਾਹੀਦੀ ਹੈ? ਇਹਨੇ ਤੇ ਸਾਰੀਆਂ ਔਰਤਾਂ ਕੀ ਹਰ ਵਰਗ ਦੇ ਲੋਕਾਂ ਨੂੰ ਸਤਿਕਾਰ ਤੇ ਮਾਣ ਦੇਣਾ ਹੁੰਦਾ ਮੈਂ ਸਮਝਦੀ ਹਾਂ ਕਿ ਇਹ ਗੁਰੂ ਨਾਨਕ ਸਾਹਿਬ ਦੇ ਫਲਸਫੇ ਤੋਂ ਤੇ ਕੋਹਾਂ ਦੂਰ ਨਿਕਲਿਆ ਲੋਕਾਂ ਦੇ ਮਨ 'ਚ ਭੁਲੇਖੇ ਸੀ, ਮੈਨੂੰ ਤੇ ਪਤਾ ਹੀ ਸੀਗਾ, ਪਰ ਇਹਨੇ ਆਪਣੀ ਔਕਾਤ ਦਿਖਾ ਦਿੱਤੀ ਸਾਰੇ ਸੰਸਾਰ ਦੇ ਲੋਕਾਂ ਨੂੰ ਅਤੇ ਮੈਂ ਕਹੀ ਸਿੱਖ ਕੌਮ ਨੂੰ ਤੇ ਸ਼ਾਇਦ ਕਿਸੇ ਨੂੰ ਪਤਾ ਹੋਵੇ, ਪਰ ਜਿਹੜੀ ਬਾਹਰਲੀ ਕੌਮ ਆ ਉਹ ਕਿੰਨਾ ਸੋਚਦੇ ਹੋਣਗੇ ਕਿ ਇਹ ਜਿਹਨੂੰ ਸੁਪਰੀਮ ਪਾਵਰ ਕਹਿੰਦੇ ਆ, ਜਿਹਨੂੰ ਸ਼੍ਰੋਮਣੀ ਕਮੇਟੀ ਦੀ ਮਹਾਨ ਸੰਸਥਾ ਕਹਿ ਕੇ ਸਿੱਖ ਪਾਰਲੀਮੈਂਟ ਕਹਿੰਦੇ ਆ, ਉਹਦਾ ਮੁਖੀ ਇਸ ਤਰ੍ਹਾਂ ਦਾ ਕੁਰਸੀ ਤੇ ਬੈਠਾ ਹੋਇਆ ਇਹਨੇ ਕੁਰਸੀ ਦਾ ਹੀ ਅਪਮਾਨ ਕਰਾ ਦਿੱਤਾ ਕੌਮ ਨੂੰ ਸ਼ਰਮਨਾਕ ਕਰਾ ਦਿੱਤੀ ਹੈ ਕਿ ਇਸ ਵਿਅਕਤੀ ਦੇ ਅੰਦਰ ਕੀ ਹੈ
ਜੀ। ਜੀ। ਜੀ ਜੀ। ਜੀ ਜੀ। ਜੀ। ਜੀ।
ਜਿਸ ਭਾਂਡੇ ਵਿੱਚ ਇੰਨਾ ਗੰਦ ਭਰਿਆ ਹੋਵੇ, ਉਹ ਦੱਸੋ ਉਸ ਕੁਰਸੀ ਤੇ ਬਹਿਣ ਦੇ ਯੋਗ ਹੈਗਾ? ਇਸ ਮੈਨੂੰ ਤਾਂ ਪਤਾ ਹੀ ਸੀ, ਮੈਂ ਤੁਹਾਨੂੰ ਸੱਚੀ ਦੱਸੀ ਹੈ ਜਦੋਂ ਮੇਰੇ ਨਾਲ ਇਹ ਚੀਫ ਸੈਕਟਰੀ ਲੱਗੇ ਸੀ ਨਾ, ਉਦੋਂ ਹੀ ਸਾਰੇ ਮੁਲਾਜ਼ਮ ਕਹਿੰਦੇ ਹੁੰਦੇ ਸੀ, ਬੀਬੀ ਜੀ ਇਹ ਤੇ ਗਾਲਾਂ ਕੱਢ ਦਿੰਦੇ ਸਾਨੂੰ, ਸਾਨੂੰ ਬਹੁਤ ਬੇਇੱਜ਼ਤੀ ਕਰਦੇ ਆ।
ਜੀ।
ਮੈਂ ਕਹਿੰਦਾ ਚਲੋ ਕੋਈ ਨਹੀਂ ਬੇਟਾ, ਕੋਈ ਦਾ ਸੁਭਾਅ ਹੀ ਹੁੰਦਾ ਉਸ ਵੇਲੇ ਤੋਂ ਲੈ ਕੇ ਤਾਂ ਹੀ ਕਰਕੇ ਤੇ ਮੈਂ ਚੋਣ ਲੜਦੀ ਸੀਗੀ।
ਜੀ।
ਪਰ ਉਹ ਤੁਹਾਨੂੰ ਪਤਾ ਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਉਹ ਚਾਹੀਦਾ ਜਿਹੜਾ ਹੱਥ ਠੋਕਾ ਹੋਵੇ, ਕੋਈ ਇਹਨਾਂ ਦੀ ਗੱਲ ਨਾ ਕਰੇ।
ਜੀ।
ਮੈਂ ਉੱਥੇ ਕੀ ਗੱਲ ਕਰ ਰਹੀ ਸੀ ਦੱਸੋ? ਮੈਂ ਸਿਧਾਂਤਾਂ ਦੀ ਗੱਲ ਕੀਤੀ ਨਾ, ਸ਼੍ਰੀ akal takht sahib ਜੀ ਦੀ ਮੈਂ ਮਰਿਆਦਾ ਦੀ ਗੱਲ ਕੀਤੀ ਤੇ ਸ਼੍ਰੀ akal takht sahib ਨੇ ਜੋ ਹੁਕਮਨਾਮਾ ਜਾਰੀ ਕੀਤਾ, ਇਨ ਬਿਨ ਲਾਗੂ ਹੋਣਾ ਚਾਹੀਦਾ ਤੇ ਧਾਮੀ ਸਾਹਿਬ ਜਾ ਕੇ ਉੱਥੇ ਟਾਈਮ ਲੈ ਆਏ ਆ, ਜਦੋਂ ਕਿ ਉੱਥੇ ਨਾ ਕੋਈ ਹੁਕਮਨਾਮਾ ਹੋਇਆ, ਨਾ ਕੋਈ ਦੁਬਾਰਾ ਵਿਚਾਰ ਚਰਚਾ ਹੋਈ, ਨਾ ਕੋਈ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਸਿੰਘ ਸਾਹਿਬ ਬੈਠੇ ਨਾ ਕੋਈ ਗੁਰਮਤਾ ਹੋਇਆ ਤੇ ਨਾ ਹੀ ਕੋਈ ਅਖਬਾਰ 'ਚ ਖਬਰ ਆਈ ਇਹਨੇ ਕਹਿ ਦਿੱਤਾ ਕਿ 20 ਤਰੀਕ ਜਿਹੜੀ ਹੈ ਉਹ 20 ਤਰੀਕ ਤੱਕ ਮਿਲ ਗਿਆ, ਸਮਾਂ ਮਿਲ ਗਿਆ ਚਲੋ ਲੋਕਾਂ ਨੇ ਮੰਨ ਲਿਆ, ਪਰ ਇਹ ਜਿਹੜਾ ਹੈ ਤੇ ਮਰਿਆਦਾ ਦੇ ਖਿਲਾਫ ਹੈ ਨਾ ਜੀ।
ਬਿਲਕੁਲ। ਜੀ। ਜੀ, ਜੀ। ਜੀ। ਬੀਬੀ ਜੀ, ਤੁਹਾਡੇ
ਸ਼੍ਰੀ akal takht sahib ਦੇ ਹੁਕਮਨਾਮੇ ਨੂੰ ਵੀ ਨਹੀਂ ਮੰਨੋਗੇ, ਇਹਨੂੰ ਇੰਚਾਰਜ ਬਣਾਇਆ ਕਮੇਟੀ ਦਾ ਇਹਦਾ ਫਰਜ਼ ਨਹੀਂ ਸੀ ਬਣਦਾ ਕਿ ਕਮੇਟੀ ਨੂੰ ਇਕੱਠੀ ਕਰਕੇ ਤੇ ਉੱਥੇ ਵਰਕਿੰਗ ਕਮੇਟੀ 'ਚ ਮਤਾ ਪਾਉਂਦਾ ਇੰਚਾਰਜ ਕਾਹਦੇ ਲਈ ਬਣਾਇਆ ਸੀ?
ਜੀ, ਜੀ। ਜੀ ਬਿਲਕੁਲ।
ਇਹਨੂੰ ਜ਼ਿੰਮੇਵਾਰੀ ਕਰਕੇ ਬਣਾਇਆ ਸੀ ਨਾ ਵੀ ਪ੍ਰਧਾਨ ਸ਼੍ਰੋਮਣੀ ਕਮੇਟੀ ਦਾ, ਹੋਰ ਕੋਈ ਹੋਰ ਨਹੀਂ ਸੀ ਬਣ ਸਕਦਾ
ਜੀ। ਜੀ।
ਤੇ ਜਿਹੜਾ ਕਿਹਾ ਸੀਗਾ ਵੀ ਅਸਤੀਫੇ ਪ੍ਰਵਾਨ ਕਰੋ, ਇਹਨੇ ਜ਼ਿੰਮੇਵਾਰੀ ਨਿਭਾਈ ਆਪਣੀ? ਉਹਨਾਂ ਨੂੰ ਪਹਿਲਾਂ ਹੀ ਫੇਰ ਲੱਗ ਪਏ ਉੱਥੇ ਅਰਦਾਸ ਕਰਾਉਣ ਲੱਗ ਪਏ, ਜਦੋਂ ਅਧੂਰੀ ਅਰਦਾਸ ਕਰਾ ਦਿੱਤੀ। ਵਰਕਿੰਗ ਕਮੇਟੀ ਵਿੱਚ ਇਹ ਸਾਰੇ ਹੀ ਨੇ, ਸਣੇ ਸੁਖਬੀਰ ਸਿੰਘ ਬਾਦਲ ਵੀ, ਬਲਵਿੰਦਰ ਸਿੰਘ ਭੂੰਦੜ ਵੀ, ਸਾਰੇ ਰਣੀਕੇ ਕੀ ਆਪਣਾ ਜੋ ਚੀਮਾ ਕੀ ਸਾਰੇ ਸੀਗੇ ਵਿੱਚ। ਤੇ ਜੇ ਵਰਕਿੰਗ ਕਮੇਟੀ ਦੇ ਮੈਂਬਰਾਂ ਨੇ ਅਜੇ ਤੱਕ ਉਹ ਮਤੇ ਹੀ ਨਹੀਂ ਪ੍ਰਵਾਨ ਕੀਤੇ, ਉਹ ਹੁਕਮ ਹੀ ਨਹੀਂ ਪ੍ਰਵਾਨ ਕੀਤਾ, ਤੇ ਇਹਨਾਂ ਨੇ ਮਾਫੀ ਦੀ ਅਰਦਾਸ ਕਿੱਦਾਂ ਕਰਾਤੀ?
ਜੀ।
ਸੋ ਇਹ ਗੱਲਾਂ ਜਗੀਰ ਕੌਰ ਜੋ ਕਹਿੰਦੀ ਹੈ ਤੇ ਇਹਨਾਂ ਨੂੰ ਮਾੜੀ ਲੱਗਦੀ ਹੈ।
ਜੀ, ਇਸ ਦਾ ਮਤਲਬ ਕਿ ਅਕਾਲ ਤਖਤ ਸਾਹਿਬ ਤੋਂ ਜਿਹੜੇ ਹੁਕਮ ਜਾਰੀ ਹੋਏ ਸੀ, ਮੌਜੂਦਾ ਸ਼੍ਰੋਮਣੀ ਅਕਾਲੀ ਦਲ ਦੀ ਇਹ ਜੋ ਭੂੰਦੜ ਸਾਹਿਬ ਵਾਲੀ ਅਗਵਾਈ ਵਾਲੀ, ਉਹ ਮੰਨ ਨਹੀਂ ਰਹੇ ਹੁਕਮਾਂ ਨੂੰ, ਤੇ ਇਸੇ ਕਰਕੇ ਸ਼ਾਇਦ ਰਿਐਕਸ਼ਨ ਜਿਹੜਾ ਮਤਲਬ ਧਾਮੀ ਸਾਹਿਬ ਦਾ ਇਸ ਸੰਬੰਧ ਵਿੱਚ ਆਇਆ।
ਧਾਮੀ ਸਾਹਿਬ, ਮੈਂ ਇਹ ਕਹਿ ਰਹੀ ਸੀ ਨਾ, ਮੈਂ ਇਹ ਗੱਲ ਕਰ ਰਹੀ ਸੀ, ਉਹਨੇ ਪੁੱਛ ਲਿਆ ਕਿ ਬੀਬੀ ਜੀ ਨੇ ਇਸ ਤਰ੍ਹਾਂ ਕਿਹਾ ਜੀ ਵੀ ਇਹ ਨਹੀਂ ਹੁਕਮਨਾਮਾ ਨਹੀਂ ਸਮਝਿਆ ਜਾਂਦਾ ਕਿਉਂਕਿ ਚੇਂਜ ਨਹੀਂ ਹੋ ਸਕਦਾ ਤੇ ਉਹ ਤੇ ਭੜਕ ਗਿਆ ਇੱਕਦਮ।
ਜੀ,
ਦੱਸੋ ਤੂੰ ਲੋਕਾਂ ਨੂੰ ਭੜਕਾਹਟ ਵਿੱਚ ਆ ਕੇ ਕੀ ਦੱਸਣਾ ਚਾਹੁੰਦੇ ਹੋ?
ਜੀ ਜੀ ਜੀ,
ਤੁਹਾਡੇ ਅੰਦਰ ਇਹਦਾ ਮਤਲਬ ਵੀ ਕੂੜ ਹੀ ਭਰਿਆ ਹੋਇਆ।
ਬੀਬੀ ਜੀ, ਇੱਕ ਸ਼ਬਦ ਜਿਹੜਾ ਨਾ ਜਾਣੇ ਅਣਜਾਣੇ ਜਾਣੇ ਅਣਜਾਣੇ ਚ ਬੜਾ ਵਰਤਦੇ ਪਏ ਆ। ਜਦੋਂ ਸੁਖਬੀਰ ਸਿੰਘ ਬਾਦਲ ਕੋਲ ਜੋ ਉੱਥੇ ਗਲਤੀਆਂ ਹੋ ਵੀ ਕਹਿੰਦੇ ਜਾਣੇ ਅਣਜਾਣੇ ਚ, ਹੁਣ ਆਪਣੇ ਐਡਵੋਕੇਟ ਧਾਮੀ ਸਾਹਿਬ ਵੀ ਕਹਿ ਰਹੇ ਕਿ ਮੇਰੇ ਕੋਲ ਜਾਣੇ ਅਣਜਾਣੇ ਚ ਇਹ ਗਲਤੀਆਂ, ਇਹ ਗਾਲਾਂ ਜਿਹੜੀਆਂ ਕੱਢੀਆਂ ਗਈਆਂ। ਜੇਕਰ ਜਾਣੇ ਅਣਜਾਣੇ ਚ ਇਹ ਗਾਲਾਂ ਕੱਢੀਆਂ ਜਾ ਰਹੀਆਂ ਤਾਂ ਫਿਰ ਸੁਚੇਤ ਪੱਧਰ ਤੇ ਇਹੋ ਜਿਹੇ ਵਿਅਕਤੀ ਦਾ ਪੱਧਰ ਕੀ ਹੋਵੇਗਾ?
ਇਹ
ਤੁਹਾਡਾ ਫਰਸਟ ਰਿਐਕਸ਼ਨ?
ਦੇਖੋ ਜੀ, ਇਹ ਤੇ ਇਹਨੇ ਘੋਟਾ ਲਾਇਆ ਹੋਇਆ, ਹਰ ਗੱਲ ਤੇ ਕਹਿ ਦਿੰਦਾ ਜਾਣੇ ਅਣਜਾਣੇ।
ਜੀ।
ਇਹ ਦੱਸੋ ਵੀ ਤੁਹਾਡੇ ਤੇ ਕਿਹੜੀ ਤੇ ਜਿਹੜੀ ਕੋਈ ਜ਼ਿਆਦਾ ਵੱਡੀ ਕਾਰਵਾਈ ਕਰ ਰਹੇ ਸੀ ਤੇ ਉਹਦੇ ਤੇ ਤੁਹਾਨੂੰ ਪਤਾ ਨਹੀਂ ਲੱਗਾ?
ਜੀ।
ਉਹ ਤੇ ਉਹਨੇ ਇੱਕ ਸੈਕਿੰਡ 'ਚ ਬੜੇ ਪਿਆਰ ਦੇ ਨਾਲ ਉਹ ਪੁੱਛ ਰਿਹਾ ਹੈ ਪੱਤਰਕਾਰ। ਹੁਣ ਤੁਸੀਂ ਮੈਨੂੰ ਪੁੱਛ ਰਹੇ ਹੋ, ਮੈਨੂੰ ਪਤਾ ਹੀ ਹੈ ਕਿ ਮੈਂ ਕੀ ਗੱਲ ਕਰਨੀ।
ਜੀ ਬੀਬੀ ਜੀ, ਬਿਲਕੁਲ ਜੀ। ਜੀ ਜੀ।
ਜੇ ਤੁਸੀਂ ਮੈਨੂੰ ਪੁੱਛ ਰਹੇ ਹੋ ਤੇ ਮੇਰਾ ਫਰਜ਼ ਬਣਦਾ ਮੈਂ ਸੰਯਮ 'ਚ ਰਹਿ ਕੇ ਗੱਲ ਕਰਾਂ, ਤੁਹਾਡੇ ਨਾਲ ਜਵਾਬ ਦੇਵਾਂ।
ਜੀ ਜੀ।
ਔਰ ਅਕਸਰ ਕੋਈ ਭਾਸ਼ਾ ਜਿਹੜੀ ਹੈ ਉਹ ਪ੍ਰਧਾਨਗੀ ਦੇ, ਮੈਂ ਕਹਿੰਦੀ ਸਧਾਰਨ ਮਾਮੂਲੀ ਮਨੁੱਖ ਵੀ ਜਿਹੜਾ ਇਸ ਤਰ੍ਹਾਂ ਬੋਲੇ ਉਹਨੂੰ ਲੋਕੀ ਨਹੀਂ ਬਰਦਾਸ਼ਤ ਕਰਦੇ।
ਜੀ ਜੀ।
ਫਿਰ ਦੂਜੀ ਗੱਲ ਹੈਗੀ ਹੈ, ਤੈਨੂੰ ਇਹ ਪਤਾ ਹੋਣਾ ਚਾਹੀਦਾ ਕਿ ਮੈਂ ਅੱਜ ਤੱਕ ਕਦੇ ਕਿਸੇ ਨੂੰ ਇਸ ਤਰ੍ਹਾਂ ਦਾ ਸ਼ਬਦ ਨਹੀਂ ਕਦੀ ਵਰਤਿਆ।
ਜੀ।
ਮੈਂ ਹਮੇਸ਼ਾ ਸਰਕਾਰ ਨਾਲ ਪ੍ਰਧਾਨ ਸਾਹਿਬ, ਮੈਂ ਕਦੀ ਅੱਜ ਤੱਕ ਇਹਦੇ ਖਿਲਾਫ ਬਿਆਨ ਤੱਕ ਨਹੀਂ ਦਿੱਤਾ।
ਜੀ।
ਮੈਂ ਹਮੇਸ਼ਾ ਪ੍ਰਧਾਨ ਸਾਹਿਬ ਪ੍ਰਧਾਨ ਸਾਹਿਬ ਕਰਦੀ ਰਹਿੰਦੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਉਹ ਦੁਨੀਆ ਦੇ ਵਿੱਚ ਇੱਕ ਸੁਪਰੀਮ ਪਾਵਰ ਰੱਖਦੀ ਹੈ।
ਜੀ ਜੀ।
ਤੁਸੀਂ ਕਿੱਦਾਂ ਕਹੋਗੇ ਜੇ ਤੁਸੀਂ ਆਪਸ ਵਿੱਚ ਵੀ ਤੁਹਾਡੀ ਸਲੀਕਾ ਨਹੀਂ ਹੈਗਾ ਤੇ ਸਰਕਾਰਾਂ ਤੁਹਾਨੂੰ ਕਿੱਦਾਂ ਡਰਨਗੀਆਂ ਤੁਹਾਡੇ ਤੋਂ? ਤੁਸੀਂ ਕਹਿੰਦੇ ਸਾਨੂੰ ਕੋਈ ਪੁੱਛਦਾ ਨਹੀਂ, ਸਾਡੇ ਕੋਲ ਡਰਦਾ ਨਹੀਂ, ਸਾਨੂੰ ਸੈਂਟਰ ਨਹੀਂ ਝੱਲਦਾ, ਝੱਲਣਗੇ ਕਿਉਂ ਤੁਹਾਨੂੰ?
ਜੀ।
ਜੇ ਤੁਹਾਨੂੰ ਆਪਣੇ ਆਪ ਦੇ ਪਿਆਰ ਹੀ ਨਹੀਂ ਹੈਗੇ, ਤੁਹਾਨੂੰ ਬਹਿਣਾ ਉੱਠਣਾ ਤੁਹਾਨੂੰ ਪਤਾ ਹੀ ਨਹੀਂ ਬੋਲਣਾ ਕੀ ਹੈ, ਗੱਲ ਕਿੱਦਾਂ ਕਰਨੀ। ਸੋ ਇਹ ਗੱਲਾਂ ਜਿਹੜੀਆਂ ਦੇਖੋ ਇਹ ਤੇ ਐਵੇਂ ਜਾਣੇ ਅਣਜਾਣੇ ਨਹੀਂ ਹੈ, ਅਤੇ ਇਹਨੂੰ ਅੱਗ ਲੱਗ ਜਾਂਦੀ ਹੈ, ਈਰਖਾ ਨਾਲ ਭਰਿਆ ਹੋਇਆ ਅੰਦਰ ਭੜਕਾਹਟ ਇਹਦੇ ਅੰਦਰ ਆ ਜਾਂਦੀ ਹੈ।
ਉਸ ਦਾ
ਇਹਦਾ ਤੇ ਬੀਬੀ ਜਗੀਰ ਕੌਰ ਨਾ ਹੀ ਇਹਦੇ ਵਾਸਤੇ ਬੜਾ ਵੱਡੀ ਚੁਣੌਤੀ ਹੈ
ਜੀ, ਮਤਲਬ ਤੁਹਾਨੂੰ ਆਪਣਾ ਕਾਊਂਟਰ ਪਾਰਟ ਮੰਨਦੇ ਕਿ ਜੇਕਰ ਮੈਂ ਹਟ ਗਿਆ ਤੇ ਬੀਬੀ ਜਗੀਰ ਕੌਰ ਹੋਣੀ ਬਤੌਰ ਪ੍ਰਧਾਨ ਆ ਜਾਣ, ਇਸ ਕਰਕੇ ਉਹਨਾਂ ਦੇ ਅੰਦਰਲਾ ਦਵੰਦ ਦੇ ਸਾਹਮਣੇ ਆ ਰਿਹਾ।
ਇਹਨੂੰ ਤੇ ਸਿਰਫ ਪ੍ਰਧਾਨਗੀ ਚਾਹੀਦੀ ਜੀ। ਪ੍ਰਧਾਨਗੀ ਜਦੋਂ ਚੋਣ ਹੁੰਦੀ ਹੈ ਤੁਸੀਂ ਦੇਖੋ ਕਿੰਨਾ ਕਿੰਨੇ ਗਲਤ ਤਰੀਕੇ ਨਾਲ ਬਣਦੇ ਹੈ, ਕਿੱਦਾਂ ਕਿੱਦਾਂ ਉਹਨਾਂ ਨੂੰ ਗੁਲਾਮ ਕਰਦੇ ਹੈ ਮੈਂਬਰਾਂ ਨੂੰ, ਕਿੱਦਾਂ ਕਿੱਦਾਂ ਲਾਲਚ ਦਿੰਦੇ ਹੈ।
ਜੀ ਜੀ ਜੀ
ਐਨੇ ਐਤਕੀ ਸਾਰਾ ਖਜ਼ਾਨਾ ਲੁੱਟਾ ਫੜ ਕੇ ਸ਼੍ਰੋਮਣੀ ਕਮੇਟੀ ਦਾ।
ਜੀ।
ਕਿਸੇ ਨੂੰ ਜੋ ਗ੍ਰਾਂਟ ਕਿਸੇ ਨੂੰ ਕਿਹਾ ਮੰਗੀ, ਇਹ ਗ੍ਰਾਂਟ ਇਹ ਸਰਕਾਰ ਹੈ ਜਿਹੜੀਆਂ ਗ੍ਰਾਂਟਾਂ ਦਿੰਦੇ ਆਪਾਂ?
ਬਿਲਕੁਲ
ਇਹ ਤਾਂ ਪੈਸਾ ਸਾਰਾ ਹੈਗਾ ਸ਼੍ਰੋਮਣੀ ਕਮੇਟੀ ਦੇ ਅਦਾਰਿਆਂ ਵਾਸਤੇ ਜਾਂ ਸਰਬੱਤ ਦੇ ਭਲੇ ਦੀ ਗੱਲ ਕਰਨ ਵਾਸਤੇ।
ਜੀ
ਇਹ ਥੋੜ੍ਹਾ ਕਿ ਕਿਸੇ ਮੈਂਬਰ ਨੂੰ ਕਹਿ ਦੇਣਾ ਤੂੰ ਦਵਾ ਲੈ ਜਿਹਨੂੰ ਦਵਾਣੇ, ਤੂੰ ਆਹ ਲੈ ਲੈ ਜਿਹੜੇ ਲੈਣੇ, ਤੇ ਫਿਰ ਜਿਹੜਾ ਮਰਜ਼ੀ। ਸਾਰੇ ਇਹਨੇ ਮੈਂਬਰਾਂ ਦੇ ਪੁੱਤਰਾਂ ਨੂੰ ਮੈਨੇਜਰ ਲਾ ਦਿੱਤੇ ਉੱਥੇ ਸਾਰੇ ਚੁੱਕ ਕੇ ਉਹਨਾਂ ਨੂੰ, ਕਿਸੇ ਤਰੀਕੇ ਨਾਲ ਮੈਂ ਇਹਨੂੰ ਲਾਲਚ ਦੇਵਾਂ।
ਮਤਲਬ ਤੁਹਾਡਾ ਮਤਲਬ ਕਹਿਣ ਦਾ ਕਿ ਸਾਰੇ ਹੱਥ ਕੰਡੇ ਅਪਣਾਏ ਗਏ ਪ੍ਰਧਾਨਗੀ ਲੈਣ ਵਾਸਤੇ।
ਸਾਰੇ ਜੋ ਵੀ ਕਰਾ ਸਕਦੇ ਕਰ ਲਈਦਾ, ਔਰ ਇਹਨਾਂ ਨੇ ਲਾਲਚ ਦੇ ਕੇ ਮੈਂਬਰਾਂ ਵਿਚਾਰਿਆਂ ਨੂੰ ਪਰੇਸ਼ਾਨ ਕੀਤਾ। ਚਲੋ ਉਹ ਵੀ ਜੇ ਮੈਨੂੰ ਤੇ ਉਹ ਨਹੀਂ ਸਮਝ ਆਉਂਦੀ ਕਿ ਇਹਨਾਂ ਮੈਂਬਰਾਂ ਦੇ ਵੀ ਕੀ ਸੋਚ ਕਿੱਥੇ ਚਲ ਗਈ ਹੈ। ਹੁਣ ਗੁਰੂ ਨਾਨਕ ਸਾਹਿਬ ਦੇ ਫਲਸਫੇ ਵਿੱਚ ਕੀ ਇਹ ਆਉਂਦਾ, ਫਿੱਟ ਹੁੰਦਾ ਗੁਰੂ ਹਰਗੋਬਿੰਦ ਸਾਹਿਬ ਦੇ ਸਿਧਾਂਤਾਂ ਵਿੱਚ ਫਿੱਟ ਹੁੰਦਾ ਇਹਨੂੰ ਇਹ ਨਹੀਂ ਪਤਾ ਮੈਂ ਬੈਠਾ ਕਿੱਥੇ ਹਾਂ, ਤੇ ਬਾਅਦ ਵਿੱਚ ਆਪੇ ਆਪੇ ਮਾਫੀਆਂ ਮੰਗਣ ਲੱਗ ਪਿਆ।
ਜੀ, ਜੀ।
ਜਦੋਂ ਲੋਕਾਂ ਨੇ ਝਾੜਾਂ ਪਾਈਆਂ, ਲੋਕਾਂ ਨੇ ਗਾਲਾਂ ਕੱਢੀਆਂ, ਲੋਕਾਂ ਨੇ ਬੋਲੇ ਆ ਲੋਕੀ, ਜਦੋਂ ਸੋਸ਼ਲ ਮੀਡੀਆ ਉੱਤੇ ਸਾਰਾ ਚਰਚਾ ਚੱਲ ਪਈ ਤੇ ਉਸ ਵੇਲੇ ਫਿਰ ਮਾਫੀਆਂ ਵੀ ਮੰਗਣ ਲੱਗ ਪਿਆ।
ਤੇ ਬੀਬੀ ਜੀ,
ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੋਲ ਆਪੇ ਲਿਖ ਕੇ ਦੇ ਕੇ ਆਇਆ, ਮੈਂ ਦੇਖਾਂਗੀ ਨਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕੀ ਕਰਦੇ ਹੁਣ।
ਤੇ ਬੀਬੀ ਜੀ ਤੁਸੀਂ ਹਾਂ ਮੈਂ ਇਹੋ ਜੀ ਮੈਂ ਤੁਹਾਨੂੰ ਇਹੋ ਪੁੱਛਣਾ ਲੱਗਾ ਸੀ ਕਿ ਤੁਹਾਡੇ ਵੱਲੋਂ ਵੀ shri akal takhat sahib ਦੇ ਜਥੇਦਾਰ ਤੱਕ ਅਪਰੋਚ ਕੀਤੀ ਜਾ ਰਹੀ ਹੈ ਇਸ ਸੰਬੰਧ ਵਿੱਚ?
ਨਹੀਂ, ਮੈਂ ਨਹੀਂ ਕੀਤੀ, ਪਰ ਇਹ ਜੇ ਚਲੀ ਗਈ ਹੈ ਉਹਦਾ ਫਰਜ਼ ਬਣਦਾ, ਉਹਨਾਂ ਦਾ ਫਰਜ਼ ਬਣਦਾ ਹੁਣ ਵੀ ਪੰਜੇ ਬੈਠ ਕੇ ਗੁਰਮਤਾ ਕਰ।
ਨਹੀਂ, ਪਰ ਇੱਕ ਜੀ ਠੀਕ ਆ ਜੀ। ਹੁਣ ਬਾਲ ਜਿਹੜਾ ਜਥੇਦਾਰ ਹੋਣਾਂ ਦੀ ਡੀ ਦੇ ਵਿੱਚ ਆ ਕਿ ਉਹ ਇਸ ਸੰਬੰਧ ਵਿੱਚ ਕੀ ਫੈਸਲਾ ਕਰਦੇ ਆ, ਤੁਹਾਡੀ ਟੇਕ ਉਹਦੇ ਤੇ ਆ
ਦੇਖੋ ਇੱਕ ਮਿੰਟ ਸੁਣੋ, ਜਦੋਂ ਸਾਡੇ ਬੱਚਿਆਂ ਨੂੰ, ਸਾਡੇ ਬੱਚੇ ਨੇ ਜਥੇਦਾਰਾਂ ਦੇ ਬੱਚਿਆਂ ਨੂੰ ਗਾਲਾਂ ਕੱਢੀਆਂ ਸੀ ਕਿਸੇ ਨੇ, ਔਰ ਉਹ ਗੁਪਤ ਕੱਢੀਆਂ ਸੀ ਸੀਗਾ ਟੈਲੀਫੋਨ ਤੇ ਕੱਢੀਆਂ ਸੀ ਨਾ, ਸਾਹਮਣੇ ਤੇ ਨਹੀਂ ਆਈਆਂ ਸੀ।
ਜੀ ਜੀ ਬਿਲਕੁਲ ਜੀ ਜੀ
ਹੁਣ ਉਹ ਤਾਂ ਕਿਸੇ ਨੇ ਸੁਣੀਆਂ ਨਹੀਂ ਸੀ। ਉਦੋਂ ਸਿੰਘ ਸਾਹਿਬਾਨਾਂ ਨੇ ਬੜਾ ਸਖਤ ਸਟੈਪ ਚੁੱਕਿਆ ਕਿ ਵਿਰਸਾ ਸਿੰਘ ਵਲਟੋਹੇ ਨੂੰ 10 ਸਾਲ ਲਈ ਕੱਢਿਆ ਪਾਰਟੀ ਚੋਂ, ਕੱਢਿਆ ਨਾ।
ਓਕੇ ਜੀ ਬਿਲਕੁਲ।
ਹੁਣ ਇਹ ਤਾਂ ਸਾਰੇ ਸੰਸਾਰ ਦੇ ਲੋਕਾਂ ਦੇ ਸਾਹਮਣੇ ਆ ਗਈਆਂ ਨਾ ਗਾਲਾਂ, ਇਹ ਤਾਂ ਲੁਕੋ ਕੋਈ ਨਹੀਂ।
ਤੇ ਹੁਣ ਤੁਹਾਡੀ ਕੀ ਮੰਗ ਆ ਕਿ ਫਿਰ ਧਾਮੀ ਸਾਹਿਬ ਨੂੰ ਵੀ ਇਸ ਪ੍ਰਧਾਨ ਦੇ ਅਹੁਦੇ ਤੋਂ ਲਾਂਭੇ ਕੀਤਾ ਜਾਵੇ ਅਕਾਲ ਤਖਤ?
ਨਹੀਂ, ਇਹ ਤੇ ਹੁਣ ਇਹ ਦੇਖਣ ਕਿ ਉਹ ਕੀ ਇਹ ਯੋਗ ਹੈ ਉਸ ਕੁਰਸੀ ਦੇ,
ਜੀ ਜੀ ਜੀ
ਇਹ ਐਕਸ਼ਨ ਕੀ ਲੈਂਦੇ ਆ। ਤੇ ਹੁਣ ਮੈਂ ਤੇ ਉਹਨਾਂ ਨੂੰ ਬੇਨਤੀ ਕਰਾਂਗੀ ਕਿ ਜਿਸ ਤਰ੍ਹਾਂ ਤੁਸੀਂ ਅੱਗੇ ਸਟੈਪ ਚੁੱਕਿਆ ਸੀਗਾ, ਹੁਣ ਉਸੇ ਤਰ੍ਹਾਂ ਸਟੈਪ ਚੁੱਕੋ ਕਿ ਇਹੋ ਜਿਹਿਆਂ ਨੂੰ ਵੀ ਨੱਥ ਪਾਈ ਜਾ ਸਕੇ ਕਿ ਤੁਸੀਂ ਕਿੱਦਾਂ ਲੋਕਾਂ ਨਾਲ ਸਲੀਕੇ ਨਾਲ ਕਿੱਦਾਂ ਬੋਲਣਾ, ਕਿਵੇਂ ਸਤਿਕਾਰ ਕਰਨਾ ਸਾਰਿਆਂ ਦਾ।
ਜੀ ਜੀ ਤੇ
ਤੇ ਔਰਤ ਜਾਤੀ ਨੂੰ ਤੁਸੀਂ ਇਹ ਨਹੀਂ ਸਮਝਦੇ। ਤੁਸੀਂ ਦੱਸੋ ਜੇ ਇਹਨਾਂ ਦੀ ਬੋਲੀ ਇੱਦਾਂ ਦੀ ਲੀਡਰਾਂ ਦੀ, ਕਿਹੜੀ ਔਰਤ ਬਾਹਰ ਨਿਕਲੇਗੀ ਜੀ ਘਰ ਤੋਂ?
ਜੀ
ਕਿਹੜਾ ਬੰਦਾ ਜਿਹੜਾ ਉਹ ਆਪਣੀਆਂ ਘਰ ਵਾਲੀਆਂ ਨੂੰ, ਆਪਣੀਆਂ ਭੈਣਾਂ ਨੂੰ, ਆਪਣੀਆਂ ਧੀਆਂ ਨੂੰ ਬਾਹਰ ਕੱਢੇਗਾ? ਉਹ ਕਹਿਣਗੇ ਅਸੀਂ ਬੇਇੱਜ਼ਤੀ ਕਰਾਉਣ ਲਈ ਥੋੜ੍ਹਾ ਤੋਰਨੀ ਆ ਬਾਹਰ।
ਜੀ ਜੀ ਜੀ
ਮੇਰੇ ਆਸਰੇ ਤੇ ਸੀਗਾ ਲੋਕੀ ਕਹਿੰਦੇ ਹੁੰਦੇ, ਸਾਰੀਆਂ ਬੀਬੀਆਂ ਨੇ ਕਹਿਣਾ ਬੀਬੀ ਜੀ ਤੁਹਾਡੇ ਕਰਕੇ ਅਸੀਂ ਵੀ ਤਾਕਤ ਫੜ ਜਾਂਦੇ ਹਾਂ, ਅਸੀਂ ਵੀ ਖੁਸ਼ ਹੋ ਕੇ ਬਾਹਰ ਨਿਕਲਦੇ ਹਾਂ ਵੀ ਚਲੋ ਬੀਬੀ ਜੀ ਹੈਗੇ ਹੈ।
ਜੀ
ਤੇ ਜੇ bibi jagir kaur ਦੀ ਇੱਜ਼ਤ ਰੋਲਣ ਲੱਗ ਪਏ ਤੇ ਇਹ ਇੱਕ ਦੀ ਥੋੜ੍ਹਾ ਰੋਲੀ ਹੈ ਕਿਤੇ, ਵਿੱਚ ਔਰਤ ਸ਼ਬਦ ਕਿਹਾ ਇਹਨੇ, ਸਾਰੀ ਔਰਤ ਜਾਤੀ ਦਾ ਅਪਮਾਨ ਕੀਤਾ।
ਜੀ ਇਸ ਬੱਚੇ ਜੀ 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 ਬੀਬੀ ਜੀ, ਇਸ ਮਸਲੇ 'ਚ ਮਹਿਲਾ ਕਮਿਸ਼ਨ ਵੀ ਜਿਹੜਾ ਐਕਟਿਵ ਹੋਇਆ, ਤੁਹਾਡੇ ਵੱਲੋਂ ਕੋਈ ਸ਼ਿਕਾਇਤ ਜਾਂ ਕਿਸੇ ਕਿਸਮ ਦੀ?
ਮੈਂ ਦੇਖੋ ਜੀ, ਮੈਂ ਸ਼ਿਕਾਇਤ ਨਹੀਂ ਸੀ ਅਜੇ ਕੀਤੀ, ਪਰ ਉਹਨਾਂ ਨੇ ਮੈਨੂੰ ਲੱਗਦਾ ਕਿ ਸਾਰੀ ਚਰਚਾ ਜਿਹੜੀ ਹੋ ਰਹੀ ਸੀ ਉਹਨਾਂ ਨੇ ਉੱਤੋਂ ਹੀ ਮੋਟਰ ਲੈ ਲਿਆ, ਤੇ ਮੈਂ ਉਹਦਾ ਧੰਨਵਾਦ ਵੀ ਕਰਦੀ ਹਾਂ ਰਾਜ ਗਿੱਲ ਜੀ ਦਾ।
ਜੀ ਜੀ ਤੇ ਤੁਸੀਂ
ਮੈਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਪੂਰੀ ਕੀਤੀ ਹੈ।
ਤੇ ਜੇ ਤੁਹਾਨੂੰ ਸੱਦਿਆ ਜਾਂਦਾ ਫਿਰ ਤੁਸੀਂ ਜਾਓਗੇ ਇਸ ਮਸਲੇ ਨੂੰ ਲੈ ਕੇ ਕਮਿਸ਼ਨ ਦੇ?
ਮੈਂ ਹੁਣ ਟੈਲੀਫੋਨ ਕੀਤਾ ਸੀਗਾ ਜੀ, ਮੈਂ ਉਹਨਾਂ ਦਾ ਧੰਨਵਾਦ ਕੀਤਾ। ਮੈਂ ਕਿਹਾ ਚੇਅਰਪਰਸਨ ਸਾਹਿਬ ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਪਣਾ ਫਰਜ਼ ਨਿਭਾਇਆ। ਤੇ ਉਹ ਕਹਿਣ ਲੱਗੇ ਬੀਬੀ ਜੀ ਅਸੀਂ ਤੁਹਾਨੂੰ, ਤੁਸੀਂ ਕਦੀ ਆਓ, ਤੁਹਾਡਾ ਅਸੀਂ ਸਨਮਾਨ ਕਰੇ, ਅਸੀਂ ਤਾਂ ਤੁਹਾਡੇ ਤੋਂ ਬਹੁਤ ਪ੍ਰਭਾਵਿਤ ਹੈ।
ਮੈਂ ਕਿਹਾ ਮੈਂ ਅੱਜ ਤੱਕ ਕਿਸੇ ਵੀ ਔਰਤ, ਤੁਸੀਂ ਨੋਟ ਕਰਿਓ ਅਣਖੀ ਜੀ, ਕੋਈ ਬੀਬੀ ਹੈ ਜਿਹੜੀ ਸਿਆਸਤ ਵਿੱਚ ਹੈ, ਭਾਵੇਂ ਉਹ ਕਿਸੇ ਪਾਰਟੀ 'ਚ ਹੋਵੇ, ਅੱਜ ਤੱਕ ਮੈਂ ਆਪਣੀ ਜ਼ੁਬਾਨ 'ਚੋਂ ਕਦੀ ਕਿਸੇ ਬੀਬੀ ਦੇ ਖਿਲਾਫ ਕੋਈ ਬਿਆਨ ਨਹੀਂ ਦਿੱਤਾ।
ਜੀ, ਜੀ ਜੀ।
ਮੈਂ ਕਹਿੰਦੀ ਹੁੰਦੀ ਸਾਰੀਆਂ ਇਕੱਠੀਆਂ ਰਿਹਾ ਕਰੋ, ਤੁਸੀਂ ਨਹੀਂ ਬੰਦਿਆਂ ਵਾਂਗੂ ਲੜਨਾ ਜਿੱਦਾਂ ਲੜਦੇ ਆ ਇੱਕ ਦੂਜੇ ਨਾਲ।
ਜੀ,
ਆਪਾਂ ਦੀ ਕੋਈ ਦੁਸ਼ਮਣੀ ਨਹੀਂ, ਚੰਗੇ ਕੰਮ ਕਰਨੇ ਆ, ਅਸੀਂ ਇੱਕ ਸਮਾਜ ਨੂੰ ਸਿਰਜਣਾ ਤੇ ਅਸੀਂ ਇੱਕ ਦੂਜੇ ਦੇ ਭੰਡੀ ਪ੍ਰਚਾਰ ਨਹੀਂ ਕਰਨਾ ਕਦੀ ਵੀ। ਬੀਬੀ ਭੱਠਲ ਜੀ ਨੇ ਅਸੀਂ ਪਿਆਰ ਨਾਲ ਮਿਲਦੇ ਆ ਜੀ, ਬੀਬੀ ਪ੍ਰਨੀਤ ਕੌਰ ਜੀ ਪਿਆਰ ਨਾਲ ਮਿਲਦੇ ਆ, ਬੀਬੀ ਬਲਜਿੰਦਰ ਕੌਰ ਹੋਰੀ ਮਿਲਦੀਆਂ ਨੇ ਮੈਨੂੰ। ਸਾਰੀਆਂ ਜਿਹੜੀਆਂ ਬੀਬੀਆਂ ਭਾਵੇਂ ਕਿਸੇ ਪਾਰਟੀ 'ਚ, ਭਾਵੇਂ ਭਾਜਪਾ 'ਚ, ਭਾਵੇਂ ਕੋਈ ਕਾਂਗਰਸ ਵਿੱਚ, ਭਾਵੇਂ ਅਕਾਲੀ ਦਲ 'ਚ, ਮੇਰੇ ਨਾਲ ਬਹੁਤ ਪਿਆਰ ਕਰਦੀਆਂ।
ਤੇ ਬੀਬੀ ਹਰਸਿਮਰਤ ਕੌਰ ਜੀ
ਉਹ ਵੀ ਬਹੁਤ ਕਰਦੇ ਸੀ,
ਬਹੁਤ ਕਰਦੇ ਸੀ ਜੀ।
ਚਲੋ ਹੁਣ ਤੇ ਅਸੀਂ ਮਿਲੇ ਨਹੀਂ ਨਾ, ਹੁਣ ਤੇ ਉਹ ਦੇਖੋ ਕਾਰਨ ਨੇ ਕੁਝ ਮੈਂ ਅੱਜ ਵੀ ਨਿੱਜੀ ਤੌਰ ਤੇ ਕਦੀ ਨਹੀਂ, ਕਦੀ ਤੁਸੀਂ ਸੁਣਿਆ ਮੈਂ ਕਦੀ ਹਰਸਿਮਰਤ ਦੇ ਖਿਲਾਫ ਕਦੀ ਨਿੱਜੀ ਤੌਰ ਤੇ ਗੱਲ ਕੀਤੀ ਮੈਂ ਕਿਉਂ ਕਰਾਂ, ਕਿਉਂ ਕਰਾਂ?
ਜੀ। ਜੀ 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 ਜੀ।
ਮੈਂ ਕਰੂੰਗੀ ਤੇ ਕਿਸੇ ਨਿਯਮਾਂ ਤਹਿਤ ਕਰੂੰਗੀ, ਮੈਂ ਕਰੂੰਗੀ ਕਿਸੇ ਸਿਧਾਂਤ ਦੀ ਗੱਲ ਕਰੂੰਗੀ, ਮੈਂ ਕਰੂੰਗੀ ਤੇ ਜਿਹੜੀ ਕੋਈ ਗਲਤੀ ਕੋਈ ਕਰੇਗਾ ਉਹਨੂੰ ਮੈਂ ਸੁਧਾਰਨ ਲਈ ਗੱਲ ਕਰਾਂਗੀ ਵੀ ਪਾਰਟੀ ਦਾ ਨੁਕਸਾਨ ਨਾ ਹੋਵੇ। ਮੈਂ ਨਿੱਜ ਦੇ ਖਿਲਾਫ ਕਦੀ ਬੋਲੀ ਨਹੀਂ।